ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ।
ਮੱਛੀ ਚ ਮੱਛੀਆਂ ਫੜਦੇ ਆ।
ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਨਹਿਰ।
ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਅੱਜ ਦਿਨ ਹੈਗਾ ਸ਼ੁੱਕਰਵਾਰ ਦਾ ਤੇ ਆਪਾਂ ਚੱਲੇ ਹਾਂ ਅੱਜ ਸ਼ਾਪਿੰਗ ਕਰਨ।
ਪਾਣੀ ਸਾਫ਼ ਹੋ ਰਿਹਾ। ਹਾਂ।
ਤੇ ਕਾਫੀ ਦਿਨ ਦਾ ਸੀਗੀ ਸਲਾਹ ਜੀ ਬਣਾਈ ਹੋਈ ਤੇ ਅੱਜ ਫਿਰ ਮੈਂ ਕਿਹਾ ਚਲੋ ਚਲੇ ਹੀ ਜਾਂਦੇ ਹਾਂ। ਤੇ ਤਿੰਨੋਂ ਜਣੇ ਗਏ ਸੀਗੇ ਅਸੀਂ। ਮੋਟਰਸਾਈਕਲ ਆਪਾਂ ਨੇ ਇੱਥੇ ਲਾਤਾ ਸੀਗਾ, ਇੱਥੇ ਦੁਕਾਨਾਂ ਹੈਗੀਆਂ ਨੇ ਤੇ ਉੱਥੇ ਦੁਕਾਨਾਂ 'ਤੇ ਲਾਤਾ ਸੀਗਾ ਤੇ ਅੱਦੋਂ ਗਾਹਾਂ ਆਪਾਂ ਬੱਸ ਚੜਾਂਗੇ।
ਨਹਿਰ ਦੇ ਵਿੱਚ ਕਿੰਨਾ ਕੁਛ ਆ ਰਿਹਾ।
ਤੇ ਇਹ ਹੈਗਾ ਜੀ ਆਪਣਾ ਗੜੀ ਦਾ ਪੁਲ, ਗੜੀ ਵਾਲੀ ਨਹਿਰ ਆ। ਤੇ ਇੱਥੇ ਸਹਿਜਪ੍ਰੀਤ ਹੋਣੀ ਦੇਖ ਰਹੇ ਸੀਗੇ ਵੀ ਕੀ ਕੁਛ ਆ ਇਹਦੇ ਵਿੱਚ, ਕਾਫੀ ਕੁਛ ਨਿੰਗ ਰਿਹਾ ਸੀਗਾ।
ਕੀ ਦੇਖਣਾ? ਕੀ? ਇਧਰ ਗੱਡਾ ਗੱਡੀ।
ਤੇ ਅੱਜ ਆਪਾਂ ਚੱਲੇ ਆ ਜੀ ਆਪਣੇ ਪੇਕਿਆਂ ਵਾਲੇ ਸ਼ਹਿਰ।
ਚੱਲ ਤੁਰ ਪਾ। ਖੜ ਜਾ।
ਉੱਥੇ ਜਿਹੜੇ ਸ਼ਹਿਰ ਆਪਾਂ ਨੂੰ ਨੇੜੇ ਪੈਂਦਾ ਹੈ ਉਹ ਤੁਹਾਨੂੰ ਸ਼ਹਿਰ ਦਿਖਾਵਾਂਗੇ, ਜਿੱਥੇ ਆਪਾਂ ਪੜ੍ਹਦੇ ਵੀ ਸੀ ਤੇ ਕੱਪੜਾ ਲੀੜਾ ਵਗੈਰਾ ਵੀ ਸਾਰਾ ਕੁਛ ਉੱਥੇ ਮਿਲਦਾ। ਉਹ ਸ਼ਹਿਰ ਵੀ ਅੱਜ ਘੁਮਾ ਕੇ ਲੈ ਕੇ ਆਉਣਾ ਤੁਹਾਨੂੰ। ਬਣੇ ਰਹੋ ਬਲੌਗ ਦੇ ਨਾਲ। ਤੇ ਉੱਧਰੋਂ ਮੇਰੀ ਭੈਣ ਤੇ ਮੇਰੀ ਆਂਟੀ ਨੇ ਆਉਣਾ ਹੈ, ਉਹਨਾਂ ਨੇ ਵੀ ਕੱਪੜੇ ਲੈਣੇ ਸੀਗੇ ਆਪਣੇ ਤੇ ਅਸੀਂ ਵੀ ਲੈ ਕੇ ਆਉਣੇ ਸੀਗੇ। ਚਲੋ ਮੈਂ ਕਿਹਾ ਵੀ ਇਕੱਠੇ ਹੋ ਕੇ ਹੈ ਨਾ ਇੱਕ ਦੂਜੇ ਦੀ ਸਲਾਹ ਦੇ ਨਾਲ ਵਧੀਆ ਕੱਪੜੇ ਲੈ ਹੋ ਜਾਂਦੇ ਨੇ, ਤਾਂ ਕਰਕੇ ਫਿਰ ਅਸੀਂ ਇੱਧਰੋਂ ਚਲੇ ਗਏ ਸੀਗੇ ਤੇ ਉਹਨਾਂ ਨੇ ਉੱਧਰੋਂ ਬੱਸ ਆ ਜਾਣਾ। ਤੇ ਲਓ ਜੀ, ਚੱਲਦੇ ਹਾਂ ਆਪਾਂ, ਬਣੇ ਰਹੋ ਬਲੌਗ ਦੇ ਨਾਲ। ਲਓ ਜੀ, ਆਪਾਂ ਪਹੁੰਚ ਗਏ ਸਮਰਾਲਾ ਤੇ ਇੱਥੇ ਬੱਸ ਖੜੂਗੀ ਥੋੜ੍ਹਾ ਚਿਰ। ਸਮਰਾਲਾ ਨਾ ਇੱਥੋਂ ਦੇ ਆਪਣੇ ਨਾਲ ਸਬਸਕ੍ਰਾਈਬਰ ਵੀ ਜੁੜੇ ਨੇ ਹੁਣੇ, ਹਰਮੇਸ਼ ਦੀਦੀ, ਤੇ ਉਹਨਾਂ ਦਾ ਸ਼ਹਿਰ ਹੈ ਜੀ ਇਹ। ਤੇ ਇੱਥੋਂ ਥੋੜ੍ਹੀ ਜਿਹੀ ਕਲਿੱਪ ਬਣਾਵਾਂਗੇ, ਤੁਹਾਨੂੰ ਦਿਖਾਉਂਦੇ ਹਾਂ ਸਮਰਾਲਾ ਸ਼ਹਿਰ। ਤੇ ਉਸ ਤੋਂ ਬਾਅਦ ਚੱਲਾਂਗੇ ਅੱਗੇ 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 ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ ਜਿੱਥੇ ਜਿੱਥੇ ਜਾਂਦੇ ਹਾਂ ਆਪਾਂ। ਤੇ ਬਣੇ ਰਹੋ ਜੀ ਬਲੌਗ ਦੇ ਨਾਲ।
ਉਰੇ ਬੱਸ ਖੜੂਗੀ 1-2 ਮਿੰਟ ਤੇ ਬਸ ਇਹ ਤੋਂ ਬਾਅਦ ਸਿੱਧੀ ਜਾਈ ਜਾਣਾ ਫਿਰ। ਫਿਰ ਹੁਣ ਖੰਨੇ ਜਾ ਕੇ ਮਿਲਾਂਗੇ ਤੁਹਾਨੂੰ।
ਸਾਰੇ ਕੱਪੜੇ ਗੰਦੇ ਹੋ ਜਾਣੇ।
ਹੂੰ।
ਉਹ ਫੋਟੋ ਭੇਜ ਦੇ ਉਹਨੂੰ ਕਹਿ ਫੋਟੋ ਭੇਜ, ਸੂਰਜ ਕੱਢਣ ਲੱਗੀ ਆ। ਜਿਹੜਾ ਤੈਂ ਤਾਂ ਆਪਣੇ ਭੇਜ ਦੇ 1400 ਰੁਪਇਆ ਪਹਿਲਾਂ ਕਿੱਟ ਦਾ ਆ। ਫੋਟੋ ਮੇਰੇ ਭਾਈ ਨੇ ਦਿਖਾਉਣੇ ਸਾਰੇ ਬਸ ਮੇਰੇ ਭਾਈ ਦਾ ਫੋਨ ਆਇਆ ਹੋਣਾ।
ਲਓ ਜੀ, ਇੱਥੇ ਆਪਾਂ ਪਹੁੰਚ ਗਏ ਖੰਨਾ ਸ਼ਹਿਰ। ਵਿਚਾਲੇ ਅੱਡੇ ਉਤਰੇ ਸੀਗੇ ਤੇ ਪੁਲੀ ਆਪਾਂ ਪੁਲ ਪਾਰ ਕਰਕੇ ਨਾ ਦੂਸਰੀ ਸਾਈਡ ਜਾਵਾਂਗੇ ਤੇ ਆਂਟੀ ਉਹਨਾਂ ਨੂੰ ਫੋਨ ਕਰਕੇ ਮਿਲਾਂਗੇ ਉਹਨਾਂ ਦੇ ਨਾਲ।
ਆ ਇੱਥੋਂ ਚੱਪਲ ਲੈ ਲੈਂਦੇ ਆਪਾਂ ਇੱਥੇ।
ਹੈਂ, ਉਹ ਦੂਜੇ ਆ ਜਾ।
ਜਿਹਦੇ ਤੁਸੀਂ ਲੈਂਦੇ ਹੁੰਦੇ ਹੋ ਉਹਦੇ ਚਲੋ।
ਤੈਂ ਕੈਸੇ ਲੈਣੇ ਨੇ?
ਚੱਲ ਚੱਲ, ਆ ਜਾਗਾ।
ਮਾਸੀ, ਤੁਸੀਂ ਕਿੱਥੋਂ ਲੈਂਦੇ ਹੁੰਦੇ ਹੋ ਵਿਆਹ?
ਉਹ ਬੜਾ ਵਧੀਆ ਕੱਢਦਾ।
ਉਹ ਨਹੀਂ ਵਧੀਆ ਕੱਢਦਾ ਹੈਗਾ।
ਸੈੱਟ ਸੁੱਟ ਨਹੀਂ ਲੈਣਾ ਆ ਵੀ ਚੱਲ ਚੱਲੋ।
ਕਹਿੰਦਾ ਸੈੱਟ ਹੀ ਲੈਣਾ।
ਆ ਬਹੁਤ
ਇਹ ਠੀਕ ਤਾਂ ਦੇ ਦੇ ਇਹਨੂੰ, ਬਣਵਾ ਤਾਂ ਲਊਗਾ ਕੁਛ।
ਯਾਰ ਕਿਰਨਾ ਆਂਟੀ ਨੂੰ ਦੇਣਾ ਇਹਦਾ ਫੋਨ।
ਅੱਛਾ ਅੱਛਾ।
ਹਾਂ।
ਨਹੀਂ, ਕੱਲ ਸ਼ਾਮ ਨੂੰ।
ਲੈ ਦੇ ਫੜ ਪੱਗ ਲੈ। ਬਸ ਇੱਕ ਲੋਅਰ ਲੈ ਲਓ, ਇੱਕ ਪੱਗ ਲੈ ਲਓ ਬਸ। ਕਿੰਨੇ ਕੁ ਦਾ? 500 ਦਾ ਸਮਾਨ ਆ।
ਹੁਣ ਤੈਨੂੰ ਮੀਟਰ ਦਾ ਪਤਾ ਨਹੀਂ ਕਿੰਨਾ।
ਤੇ ਨਾਲ 40 ਅੱਧਾ।
ਕਿਤਾਬਾਂ ਵਾਲੀ ਆਪਾਂ ਗਲੀ ਚ ਆ ਗਏ, ਕਿਤਾਬਾਂ ਵਾਲੀ ਚ ਬਾਜ਼ਾਰ ਚ।
ਮੈਂ ਰੋਕ ਗਿਆ ਸਾਲ ਨੇ ਵਿੱਚ ਪਿੱਛੇ ਆ ਕੇ ਮੇਰੇ ਮਾਰੀ।
ਕਹਿੰਦਾ ਸਹਿਜ ਨੂੰ ਵੀ ਲੈ ਦੇ। ਉਹ ਕਹਿੰਦਾ ਸਹਿਜ ਵੀ ਜੱਸੂ ਲੜਿਆ ਹੋਇਆ।
ਕੌਣ?
ਕਹਿੰਦਾ ਸਹਿਜ ਨੂੰ ਵੀ ਲੈ ਦੇ।
Aunty, aunty.
Hello.
ਉੱਥੇ ਜਾ ਕੇ ਲੋਟ ਬਣਾਵਾਂਗੇ, ਸਹੀ ਨਹੀਂ ਬਣਦੀ।
ਮਸ਼ਹੂਰੀਆਂ ਤੇਰੇ ਵਿੱਚ ਹੋਰ ਤਰ੍ਹਾਂ ਦੀਆਂ ਹੁੰਦੀਆਂ ਨੇ। ਇਹੀ
ਹੈ।
ਦੇਖ ਲੈ, ਕੁੜੀਆਂ ਨੂੰ ਪੁੱਛ ਲੈਂਦੇ ਆ। ਵੀਰੇ, ਕੁੜੀਆਂ ਵਾਲੇ ਹੈਗੇ ਨੇ ਇਹ ਸਲੀਪਰ?
ਕਿੰਨੇ ਸਾਲ ਦੀ?
ਲੈਣੇ ਹੀ ਨੇ ਜਣੀ।
ਸਾਈਜ਼ ਕਿੰਨਾ ਅੰਦਾਜ਼ਾ?
ਹੈ ਵੀ ਦੋ ਨੇ ਤਾਂ ਛੋਟੇ।
ਕੌਣ ਕੀ?
ਲੈਣੀ ਆ ਇਹ ਹੈ?
ਕਿਹਾ।
ਕਿਉਂ? ਇਹ ਤਾਂ ਪੈਰ ਭਾਰੀ ਆ, ਇਹ ਤਾਂ ਬੜੇ ਛੋਟੀਆਂ ਨੇ ਹਨਾ।
ਛੋਟੇ ਹਾਂ।
8 ਨੰਬਰ ਬੜਾ ਸਾਈਜ਼।
ਪੰਜਾ ਖੁੱਲਾ ਹੋਵੇ ਇਹ ਜਣੀ ਇਹ।
ਨਾਨੀ ਨੂੰ, ਤੇਰੀ ਨੂੰ।
ਲੈ ਲੈ।
ਪੰਜੇ ਹੀ ਨੇ ਮੇਰੇ।
ਆ ਦੇਖ ਲੈ ਮੈਂ
ਕੁੜੀਆਂ ਲੈ ਲੈਣੇ ਨੇ, ਮੁੰਡਿਆਂ ਵਾਲੇ ਥੋੜਾ ਲੈਣੇ ਨੇ। ਲੈਣੇ ਮੈਨੂੰ ਤਾਂ
ਕਹਿ ਲੈਣੇ।
ਦੂਈ ਨਾਨੀ।
ਤੂੰ ਦੱਸੀ।
ਠੀਕ ਹੈ।
ਲਓ ਜੀ, ਇੱਥੇ ਆਪਾਂ ਬੈਠੇ ਸੀਗੇ ਜੁੱਤੀਆਂ ਵਾਲੀ ਦੁਕਾਨ 'ਤੇ। ਇੱਥੇ ਲੈਣੇ ਸੀਗੇ ਸਲੀਪਰ ਵਗੈਰਾ, ਜਸਕਰਨ ਨੇ ਵੀ ਲੈਣੇ ਸੀਗੇ ਤੇ ਆਂਟੀ ਨੇ ਵੀ ਲੈਣੇ ਸੀਗੇ। ਇਹ ਜੀ ਹੈਗੀ ਹੈ ਮੇਰੀ ਆਂਟੀ, ਸਕੀ ਆਂਟੀ ਹੈ ਜੀ ਮੇਰੀ ਇਹ। ਤੇ ਇੱਧਰ ਜਸਕਰਨ ਬੈਠਾ ਹੈ। ਤੇ ਲਓ ਜੀ, ਅੱਗੇ ਜਾ ਕੇ ਫਿਰ ਆਪਾਂ ਦੇਖਦੇ ਹਾਂ, ਬੇਲਾਂ ਵਾਲੀ ਦੁਕਾਨ 'ਤੇ ਜਾਵਾਂਗੇ। ਹੁਣ ਬੇਲਾਂ ਲੈ ਕੇ ਜਾਣੀਆਂ ਨੇ ਇੱਥੋਂ।
ਆ ਦੂਈਆਂ ਮਿਰਚਾਂ ਤਾਂ ਆਪਣੇ ਹੈਗੀਆਂ, ਚਲੋ ਉਹ ਪਾ ਲਾ। ਹੁਣ ਸਾਰੀ ਖੋਲ ਲਈਆਂ।
ਸਾਰੀਆਂ ਖੁੱਲਣੀਆਂ ਸੀ ਫਿਰ।
ਮਿੱਟੀ ਭਾਈ ਤੋਂ ਕਰਦ ਲੈ ਲੈ। ਚਾਰ ਕ ਬੂਟੇ ਲੈ ਲੈ, ਤਿੰਨ ਚਾਰ ਕ ਬਹੁਤ ਨੇ।
ਵਾਧੂ ਫੁੱਲ ਆਉਂਦੇ ਨੇ ਇਹਨਾਂ ਨੂੰ, ਮਿਰਚਾਂ ਲੱਗਣ ਨੂੰ ਧਿਆਨ ਦੇ।
ਬਹੁਤ ਹੈ।
ਵਾਧੂ ਨੇ।
ਵਾਧੂ ਨੇ, ਵਾਧੂ ਨੇ, ਜ਼ਿਆਦਾ ਹੀ ਹੋ ਗਿਆ ਆਪਣੇ ਕੋਲ।
ਚਾਕਾ ਪਾ ਲਵਾ ਫਿਰ।
ਮੈਂ ਵੀ
ਇੱਥੇ ਸਾਰਾ ਬਾਜ਼ਾਰ ਘੁੰਮ ਲਿਆ ਤੇ ਆਪਾਂ ਨੇ ਕੱਪੜਾ ਲੀੜਾ ਜਿਹੜਾ ਲੈਣਾ ਸੀਗਾ ਲੈ ਲਿਆ। ਸ਼ਾਪਿੰਗ ਵਗੈਰਾ ਸਾਰੀ ਹੋ ਗਈ ਆਪਣੀ ਤੇ ਹੁਣ ਲੱਗੇ ਸੀ ਭੁੱਖ, ਕਹਿੰਦੇ ਭੁੱਖ ਲੱਗੀ ਹੋਈ ਆ ਵੀ ਕੁਛ ਖਾਣਾ ਹੈ। ਚਲੋ ਇੱਥੇ ਆਂਟੀ ਹੁਣੀ ਕਹਿੰਦੇ ਵੀ ਇੱਥੇ ਇੱਕ ਵਧੀਆ ਦੁਕਾਨ ਆ ਜਿਹੜੇ ਬਰਗਰ ਬਣਾਉਂਦੇ ਆ, ਕੁਲਚੇ, ਤੇ ਉਹਨਾਂ ਕੋਲ ਫਿਰ ਬਹਿ ਕੇ ਅਸੀਂ ਇੱਥੇ ਕੁਲਚੇ ਖਾਧੇ। ਨਾਲੇ ਇੱਥੋਂ ਹੀ ਸੀਗਾ ਸਾਨੂੰ ਵੀ ਇੱਥੋਂ ਹੀ ਬੱਸ ਚੜ੍ਹ ਜਾਂਗੇ ਫਿਰ, ਇੱਥੇ ਹੀ ਬੱਸਾਂ ਆਉਂਦੀਆਂ ਨੇ ਤੇ ਇੱਥੋਂ ਹੀ ਆਪਾਂ ਸਿੱਧੇ ਬੱਸ ਚੜ੍ਹ ਆਵਾਂਗੇ। ਇੱਥੇ ਖੜ੍ਹ ਕੇ ਹੀ ਆਪਾਂ ਨਾਲੇ ਘੜੀ ਥੋੜ੍ਹਾ ਆਰਾਮ ਕਰ ਲਿਆ ਬੈਠ ਕੇ ਤੇ ਨਾਲੇ ਫਿਰ ਆਪਾਂ ਨੇ ਇੱਥੇ ਕੁਲਚੇ ਵਗੈਰਾ ਖਾ ਲਏ ਸੀਗੇ। ਤੇ ਇੱਥੋਂ ਹੀ ਫਿਰ ਆਪਾਂ ਸਿੱਧਾ ਘਰ ਨੂੰ ਚੜ੍ਹ ਜਾਂਗੇ ਬੱਸ।
ਹਾਂ, ਇੱਕ ਹਾਂ। ਲਓ ਜੀ, ਅੱਜ ਆਪਾਂ ਦਾਲ ਸਬਜ਼ੀ ਨੂੰ ਹੋ ਗਏ ਲੇਟ ਤੇ ਹੁਣ ਪਸ਼ੂਆਂ ਦਾ ਨਿਬੇੜ ਕੇ ਆਏ ਸਾਰਾ ਤੇ ਹੁਣ ਆਪਾਂ ਫਟਾਫਟ ਇਹਨਾਂ ਨੂੰ ਵੀ ਲਾ ਲਿਆ ਨਾਲ, ਜਵਾਕਾਂ ਨੂੰ ਵੀ। ਮੈਂ ਤੁਸੀਂ ਵੀ ਨਾਲ ਲੱਗੋ ਮੈਂ ਫਟਾਫਟ।
ਚੀਰ ਕਰ, ਮੈਂ ਤੈਨੂੰ ਚੀਰਾ।
ਲੈ ਲੈ ਵੀ ਫਟਾਫਟ ਸਬਜ਼ੀ ਚੀਰ ਕੇ ਧਰ ਲਈਏ। ਸਬਜ਼ੀ ਆਪਾਂ ਸ਼ਿਮਲਾ ਮਿਰਚ ਲੈ ਕੇ ਆਏ ਸੀ। ਆ ਬੀ ਨਾ ਪਾ ਪੁੱਤ, ਬੀ ਰਹਿਣ ਦੇ। ਤੂੰ ਇਹਨਾਂ ਨੂੰ ਕੱਟ ਲੈ, ਇਹਦੇ ਵਿੱਚੇ ਕੱਟ ਦੇ।
ਕੱਟਣੀ ਕੀ, ਪੀਸੇ ਕੱਟਣੇ ਨੇ ਆ ਵੀ ਰਹਿਣ ਦੇ ਬਸ, ਏਦਾਂ ਕੱਟ ਦੇ ਇਹਨਾਂ ਨੂੰ ਬਸ, ਮਿੰਟਾਂ 'ਚ ਬਣ ਜਾਣੀ ਇੱਥੇ ਚੁੱਲ੍ਹੇ ਤੇ। ਉਹਨਾਂ ਨੂੰ ਕੱਟ ਲੂ ਇਹਨੇ ਸਹਿਜ।
ਮੈਨੂੰ ਨਹੀਂ ਕੱਟਣਾ।
ਉਹਦਾ ਜਸਕਰਨ ਆਪਣਾ ਮਸਾਲਾ ਤਿਆਰ ਕਰੂਗਾ, ਜਦੋਂ ਕੁੱਟ ਕੇ ਦਊਗਾ ਆਪਾਂ ਨੂੰ। ਸੱਟ ਮਾਰ, ਗੱਭੇ ਮਾਰੀ, ਸਾਈਡ ਤੇ ਨਾ ਮਾਰੀ, ਹੋਰੇ ਕਿਤੇ ਕੁੰਡੀ ਦਾ ਕੰਮ ਜਿਹਾ ਕਰ ਦਵੇਂ, ਹੋਰੇ ਕਿਤੇ ਕੰਮ ਮਸਾਲਾ ਥੱਲੇ ਰੁੜਦਾ ਫਿਰੇ।
ਸਾਰਾ ਮਸਾਲਾ ਥੱਲੇ ਪਿਆ।
ਕੱਟ ਦੋ ਤੂੰ ਇਹ ਚ ਕੱਟਣ ਲੱਗ ਗਈ।
ਆਹ ਫਿਰ ਇੱਕ ਚੀਜ਼ ਦੇ ਬਸ ਵੀ ਤਾਂ ਮੈਂ ਇੱਧਰ ਕੱਢਦੀ ਆ ਥਾਲ 'ਚ।
20 ਨਹੀਂ। ਆਹ ਫਿਰ।
ਬਸ ਫਟਾਫਟ ਚੀਰ ਦੇ, ਤੜਕਾ ਲਾ ਦਾ ਫਟਾਫਟ, ਬਣਨ ਨੂੰ ਤਾਂ ਮਿੰਟ ਲੱਗਣਾ ਬਸ, ਕਿਹੜਾ ਚੀਰੀ ਹੋ ਜਾਵੇ।
ਮੈਂ ਅੱਗ ਬਾਲ।
ਅੱਗ ਤਾਂ ਬਸ ਮਿੰਟਾਂ 'ਚ ਬਲ ਜਾਣੀ ਆ, ਉਹ ਧਰ ਕੇ ਨਾ।
ਲੈ ਤੂੰ ਆ ਚੱਲ, ਮੈਂ ਕਰਦਾ ਹਾਂ।
ਲੈ ਫੜਾ, ਲੈ ਇਹਨੂੰ ਚੀਰਨ ਨੂੰ ਕੀ ਹੈ, ਮਿੰਟਾਂ 'ਚ ਚੀਰ ਹੋ ਜਾਣੀ। ਹਵਾ ਠੰਡੀ ਠੰਡੀ ਚੱਲ ਰਹੀ ਹੈ।
ਥੋੜੀ ਥੋੜੀ ਚੱਲ ਰਹੀ ਹੈ।
ਮੇਰੇ ਸਮਾਰ ਕੇ ਕੁੱਟ ਪੁੱਤ, ਮਾਰ ਕੇ। ਮੈਂ ਇਹਨੂੰ ਪੁੱਛਿਆ ਸੀ ਮੈਂ ਕਿਹੜੀ ਸਬਜ਼ੀ ਲਵਾਂ, ਸਰਬਜੀਤ ਕਹਿੰਦਾ ਸ਼ਿਮਲਾ ਮਿਰਚ ਲੈ ਲੈਣੀ ਆ।
ਨਹੀਂ ਥੱਲੇ ਡਿੱਗ
ਮੈਂ ਸ਼ਕਲ ਆਉਂਦੀ ਵਿੱਚ।
ਹਾਂ, ਆ ਤਾਂ ਦਿਹਾੜੀ ਸਾਰੀ ਉਧਰ ਅਸੀਂ 12 ਵਜੇ, ਕਿੰਨੇ ਵਜੇ ਤੁਰੇ ਸੀ ਘਰੋਂ?
ਬਾਹਰ ਗਿਆ 11:30 ਵਾਸਤੇ ਤੇ।
ਹਾਂ, 11।
19 ਤੇ ਆਪਾਂ ਤੁਰੇ ਸੀ ਗੱਡੀ ਤੋਂ, ਆਪਾਂ 11 ਪਤਾ ਨੀ 21 ਤੇ ਚੜ ਗਏ ਸੀ।
ਅਸੀਂ 3 ਵਜੇ ਉੱਥੇ ਮੁੜ ਪਏ ਸੀਗੇ, ਰਾਹ 'ਚ ਟਾਈਮ ਲੱਗ ਜਾਂਦਾ ਬਸ। ਅਸੀਂ ਪਹੁੰਚੇ ਹਾਂ, ਫਿਰ ਉੱਥੇ ਬੱਸ ਉਡੀਕਣੀ ਸੀ ਨਾ,
ਸੈਬੂ ਦੇ ਇੱਕ ਚੂਜ਼ਾ ਪਾਉਣਾ ਪੈਂਦਾ। ਕਹਿੰਦਾ ਬਿਮਾਰ ਹੋ ਗਿਆ, ਕਹਿੰਦਾ ਸਾਈਡ ਚਾਹੀਦੀ ਹੈ।
4:15 ਪਹੁੰਚੇ ਹਾਂ ਘਰੋਂ। ਹਾਂ,
ਦਵਾਈ ਦਵਾਉਣੀ ਆ, ਕਹਿੰਦਾ ਡਾਕਟਰ ਦੇ ਲੈ।
ਬਸ ਇੱਕਣੇ ਹੁੰਦਾ ਹੁੰਦਾ। ਤੇ ਵੈਸੇ ਤਾਂ ਮੋਟਰਸਾਈਕਲ ਕਰਕੇ ਨਹੀਂ ਅਸੀਂ ਇੱਧਰੋਂ ਛੇਤੀ ਆ ਗਏ, ਜੇ ਜਾਂਦੇ ਮਾਛੀਵਾੜਾ ਸਾਹਿਬ ਨੂੰ ਫਿਰ ਤਾਂ ਸਾਨੂੰ 5 ਵੱਜਦੇ ਘਰ ਆਉਂਦਿਆਂ ਨੂੰ, ਹਨਾ। ਇਹ ਰਾਹ 'ਚ ਖੜਾਉਣ ਕਰਕੇ ਟਾਈਮ ਨਾਲ ਆ ਗਏ। ਫਿਰ ਆ ਕੇ ਫਟਾਫਟ ਧਾਰਾਂ ਚੋਈਆਂ, ਚੱਲ ਕੱਖ ਤਾਂ ਪਾਏ ਹੋਏ ਸੀਗੇ ਇਹਦੇ ਪਾਪੇ ਨੇ, ਧਾਰਾਂ ਅਸੀਂ ਚੋਤੀਆਂ ਫਟਾਫਟ।
ਹੁਣ ਡਾਕਟਰ ਆ ਹਨਾ, ਮੁੰਡਾ ਡਾਕਟਰ ਜਿਹਾ ਸੀ
ਨਹੀਂ, ਇਹ ਤਾਂ ਨਹੀਂ ਲੜਦੀ ਹੁੰਦੀ
ਨਾ ਨਾ,
ਕਿਹੜਾ ਬੱਸ ਨੂੰ ਰੋਕਦਾ ਸੀ ਹਨਾ, ਉਹ ਐ ਮੂਹਰੇ ਲਾਉਂਦੇ, ਰੋਕ ਲਾ ਦੋ ਮਿੰਟ।
ਹਾਂ, ਉਹਦਾ ਸਮਾਨ ਸੀਗਾ ਬੱਸ ਦੇ ਵਿੱਚ ਕੋਈ। ਚਾਰ ਆਲੂ ਪਾ ਲੈਂਦੇ ਵਿੱਚ। ਤੂੰ ਮਸਾਲਾ ਕੁੱਟ ਕੇ ਤਿਆਰ ਕਰ ਦੇ, ਅਸੀਂ ਚੀਰ ਵੀ ਦਿੱਤੀਆਂ ਦੇਖ।
100 ਰੁਪਏ ਲੈ ਲੈਂਦੇ ਨੇ ਸਮਾਨ ਬੱਸ 'ਚ ਹੁਣ।
ਹਾਂ।
ਸਮਾਨ ਦਾ ਤੈਨੂੰ ਕੀ ਪਤਾ ਫੜਾਇਆ ਉਹਨੇ?
ਮੈਂ ਤਾਂ ਲੈ ਗਏ ਤੇ ਟਰੋਫੀ ਦਾ।
ਕਾਹਦਾ? ਅੱਛਾ, ਉਹ ਭਾਈ ਨੇ ਵੀ ਤਾਂ ਹੀ ਦਿੱਤੇ ਨੇ ਸਹਿਜ, ਫਿਰ ਪੂਰਾ ਕਿਰਾਇਆ ਲੈਂਦੇ ਨੇ ਇਹ।
ਤੇ ਮੰਮਾ।
ਇੱਕ ਭਾਈ ਨੇ ਬੈਗ 'ਚ ਨਹੀਂ ਕੁਛ ਫੜਾਇਆ ਸੀਗਾ
ਹਾਂ।
ਹਨਾ ਆਪਣੇ ਸਾਹਮਣੇ, ਫਿਰ ਉਹਨੂੰ
ਇੱਕ ਨੇ ਆਰਡਰ ਕਰੀ ਜਾਂਦੇ ਹੁੰਦੇ ਨੇ ਲੋਕ।
ਫਿਰ ਕਿਰਾਇਆ ਤਾਂ ਉਹਨਾਂ ਨੂੰ ਦੇਣਾ ਪੈਂਦਾ। ਫਿਰ ਉਹਨੇ ਮੈਨੂੰ ਲੱਗਦਾ ਪੂਰੀ ਟਿਕਟ ਦਿੱਤੀ ਉਹਦੀ, ਟਿਕਟ ਦਿੱਤੀ ਉਹਨੇ।
ਉਹਨੇ ਥੋੜੀ ਦੇਣੀ ਹੁੰਦੀ ਹੈ।
ਉਹ ਭਾਈ ਨੇ ਦਿੱਤੀ ਆ ਜੂਸ ਵਾਲੀ ਦੁਕਾਨ ਤੇ ਜਦੋਂ
ਜਿਹੜਾ ਸਮਾਨ ਫੜਦਾ ਹੁੰਦਾ ਉਹ ਦਿੰਦੇ ਨੇ। ਇਹਨਾਂ ਨੂੰ ਤਾਂ ਪਹੁੰਚਾਉਣਾ ਹੁੰਦਾ।
ਪਤਾ ਨਹੀਂ ਇਹਨਾਂ ਨੇ ਪੈਸੇ ਦਿੱਤੇ ਨੇ।
ਇਹੀ ਕਹਿੰਦੇ ਹੁੰਦੇ ਨੇ ਜਿਹੜਾ ਲੈਣ ਜਾਂਦਾ ਸਮਾਨ ਜਾਂ ਫੋਨ ਕਰਕੇ ਮੰਗਵਾਉਂਦੇ ਨੇ, ਕਹਿੰਦੇ ਭਾਈ ਸਾਡੀ ਆਹ ਚੀਜ਼ ਇੰਨੇ ਵਜੇ ਬੱਸ ਤੇ ਧਰ ਦੋ, ਅਸੀਂ ਫੜ ਲਾਂਗੇ।
ਹਾਂ ਹਾਂ
ਤੇ ਕਿਰਾਇਆ ਤਾਂ ਉਹਨਾਂ ਨੇ ਦੇਣਾ,
ਹਾਂ।
ਤਾਂ ਹੀ ਉਹ ਕਹਿੰਦੇ
ਦੁਕਾਨ
ਅੱਛਾ,
5-10 ਤੇ,
ਵਾਲੇ ਥੋੜੀ ਦੇਣਗੇ। ਨਹੀਂ, ਉਹ ਆਪਣਾ ਆ ਕੇ ਲੈ ਕੇ ਜਾਣਾ ਉਹਨਾਂ ਨੇ ਕਿਤੇ।
ਕਿਸੇ ਹੋਰ ਨੂੰ, ਕਿਸੇ ਹੋਰ ਨੂੰ ਵੀ ਇਹਨਾਂ ਨੇ ਕਿਹਾ ਸੀਗਾ।
ਲੈ ਅਸੀਂ ਖੜਾ ਵੀ।
ਸਿਖਣ ਵਿਆਹ ਵੀ ਆ ਉਹ ਹੈਗਾ ਤੇਰੇ ਕੋਲ ਕਾਗਜ਼?
ਉਹ ਕਹਿੰਦੇ 5-10 ਤੇ ਆ।
ਉਹ ਉਹਦੀ ਮੋਰੀ ਚ ਲਿਫਾਫਾ ਫਸਾਇਆ ਮੇਰਾ, ਉਹ ਚੱਕ ਲਾ।
ਉਹਨੇ ਕਿਹਾ 5-10 ਤੋਂ ਕੋਕੇ ਦਾ ਵੀ ਫਸਾਇਆ 40 ਤੋਂ।
ਪਹਿਲਾਂ ਸਹਿਜ ਹੁਣ ਭੱਜ ਕੇ ਜਾ ਕੇ ਥੈਲਾ ਲੈ ਕੇ ਆਇਆ ਫੀਡ ਦਾ, ਉਹ ਮੁੱਕ ਗਿਆ ਹੋਇਆ ਸੀਗਾ। ਫਟਾਫਟ ਸਾਰੇ ਕੰਮ ਕਰੇ ਨੇ।
ਐਸੇ ਇੱਥੇ ਥੋੜੀ ਲੱਗਿਆ ਚੱਕ
ਵੀ ਤਾਂ ਲੈ ਕੇ ਆਏ।
ਹੈਂ? ਹਾਂ, ਬੀ ਲਿਆਂਦਾ,
ਉਹ ਯਾਰ ਜੱਸੂ ਆ ਕੀ ਕਰੀ ਜਾਂਦਾ ਤੂੰ ਗੋਡਾ ਤਾਂ ਹੈ।
ਨਾ ਮੈਂ।
ਬੀ ਲਿਆਂਦਾ, ਹੁਣ ਦੁਬਾਰਾ ਫੇਰ ਬੀਜਣਾ ਪੈਣਾ। ਦੂਰੀ ਬਹਾਈ ਪੈ ਗਈ, ਸਾਨੂੰ ਪੈ ਜਾਣੀ ਆ ਨਾਲੇ ਬੀ
ਉਹਦੇ ਨਾਲ ਬਿਹਾਈ ਤੁਹਾਡੀ ਉਹ ਹੋ ਜੂਗੀ, ਮਤਲਬ ਵੀ ਬਿਹਾਈ ਦੇ ਪੈਸੇ ਬਚ ਜਾਣਗੇ ਤੁਹਾਡੇ।
ਹੈ ਬਹਾਈ ਬਾਜੂ ਕਹਿੰਦਾ, ਕਹਿੰਦਾ ਭਾਈ, ਕਹਿੰਦਾ ਫਿਰ ਜਿਹੜਾ ਘਾਹ ਹੋ ਜਾਂਦਾ ਵਿੱਚ ਖੱਬਲ, ਉਹ
ਕੀ ਮਤਲਬ? ਉਹ ਵੀ ਤਾਂ ਨਾਲੇ ਵੱਢਿਆ ਜਾਣਾ।
ਵੀ ਨਾਲੇ ਵੱਢ ਹੋ ਜੂ। ਵੀ ਤਿੰਨ ਲੋ ਵਾਲਾ ਲਿਆਂਦਾ ਹੁਣ ਹੈ।
ਉਹਨੂੰ ਉਹਦੀ ਸਪਰੇਅ ਦਾ ਪੁੱਛਿਆ ਆਥਣੀਆਂ ਦੇ ਪਾਸੇ।
ਕਿਹੜੀ ਸਪਰੇ? ਫਿਰ ਕੀ ਕਹਿੰਦਾ?
ਉਹ ਹੈਗੀ ਸਾਰਾ ਕੁਝ।
ਸਾਰਾ ਕੁਝ ਹੈਗਾ ਫਿਰ ਉਹ ਹੈਗਾ ਸੀਗਾ ਹੁਣ।
ਲਓ ਜੀ, ਇੱਥੇ ਆਪਣੀ ਸਬਜ਼ੀ ਬਣ ਕੇ ਹੋ ਗਈ ਸੀਗੀ ਤਿਆਰ। ਸਬਜ਼ੀ ਬਣਨ ਨੂੰ ਇੰਨਾ ਟਾਈਮ ਨਹੀਂ ਲੱਗਿਆ ਹੈਗਾ, ਬਸ ਛੇਤੀ ਉਹ ਬਣ ਗਈ ਫਟਾਫਟ। ਅਸੀਂ ਸਾਰਾ ਕੁਛ ਤਿਆਰ ਕਰਕੇ ਤੜਕਾ ਵਗੈਰਾ ਲਾਤਾ ਅਤੇ ਸਬਜ਼ੀ ਬਣ ਗਈ ਆਪਣੀ। ਬਸ ਜੀ, ਹੁਣ ਮਗਰੇ ਰੋਟੀ ਲਾ ਲਾਂਗੇ। ਬਾਕੀ ਜੀ, ਜੇਕਰ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨਵੇਂ।